ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 48 ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ 12 ਤੇ 13 ਜਨਵਰੀ ਲੋਹੜੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਹਰਿਆਣੇ, ਰਾਜਸਥਾਨ ਦੇ ਮੌਸਮ ਦੀ ਵੀ ਗੱਲ ਕਰਾਂਗੇ ਜੀ ਇਸ ਵੀਡੀਓ ਦੇ ਵਿੱਚ। ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਆ ਜੀ। 12 ਜਨਵਰੀ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ 11 ਵੱਜ ਚੁੱਕੇ ਨੇ। ਜਿਹੜਾ ਪੱਛਮੀ ਸਿਸਟਮ ਪਿਛਲੇ 24 ਜਾਂ ਫਿਰ ਕਹਿ ਲਈਏ 48 ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਸੀ ਰਾਜਸਥਾਨ, ਪੰਜਾਬ, ਹਰਿਆਣਾ, ਯੂਪੀ ਔਰ ਮੱਧ ਪ੍ਰਦੇਸ਼ ਦੇ ਖੇਤਰਾਂ ਨੂੰ। ਸੋ ਇਹ ਸਿਸਟਮ ਪਿਛਲੇ ਦਿਨੀ ਦੇ ਮੁਕਾਬਲੇ ਜਿਹੜਾ ਆਪਣੇ ਮਾਲਵੇ ਖੇਤਰ ਦੇ ਪੱਛਮੀ ਜ਼ਿਲ੍ਹਿਆਂ ਨੂੰ ਉਹਨੇ ਕਵਰ ਕੀਤਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਫਾਜ਼ਿਲਕਾ, ਅਬੋਹਰ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਹਰਿਆਣੇ ਦੇ ਬਹੁਤੇ ਖੇਤਰਾਂ ਨੂੰ। ਸੋ ਅੱਜ ਬੀਤੀ ਰਾਤ ਤੋਂ ਬਾਅਦ ਅੱਜ ਤੜਕੇ ਸਵੇਰੇ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ, ਖਾਸ ਕਰ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਲੇਰਕੋਟਲਾ ਔਰ ਪੁਆਧ ਖੇਤਰ, ਚੰਡੀਗੜ੍ਹ, ਮੋਹਾਲੀ ਤੇ ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਰੁਕ ਰੁਕ ਕੇ ਮੀਂਹ ਜਿਹੜਾ ਦਰਜ ਹੋ ਰਿਹਾ। ਸੋ ਇਹ ਸਿਸਟਮ ਹੈ ਜਿਹੜਾ ਪੱਛਮੀ ਜ਼ਿਲ੍ਹਿਆਂ ਤੋਂ ਕਹਿ ਸਕਦੇ ਹਾਂ ਸਮਾਪਤ ਹੈ, ਜਿਨ੍ਹਾਂ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਫਾਜ਼ਿਲਕਾ, ਅਬੋਹਰ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚੋਂ ਸਿਸਟਮ ਅੱਗੇ ਕੂਚ ਕਰ ਚੁੱਕਿਆ ਜੀ। ਰਾਜਸਥਾਨ ਦੇ ਬਹੁਤੇ ਖੇਤਰਾਂ ਤੋਂ ਅੱਗੇ ਨਿਕਲ ਚੁੱਕਿਆ ਤੇ ਹਰਿਆਣਾ ਦੇ ਵਿੱਚੋਂ ਇਹ ਸਿਸਟਮ ਅੱਗੇ ਨਿਕਲ ਰਿਹਾ। ਆਉਂਦੇ ਘੰਟਿਆਂ ਦੇ ਦਰਮਿਆਨ, ਯਾਨੀ ਕਿ ਦੁਪਹਿਰ ਹੁੰਦੇ ਹੁੰਦੇ ਜਾਂ ਫਿਰ ਕਹਿ ਲਈਏ ਸ਼ਾਮ ਹੋਣ ਤੱਕ, ਹਲਕੇ ਤੋਂ ਲੈ ਕੇ ਦਰਮਿਆਨੀ ਝੱਟਾਂ ਹਜੇ ਲੱਗ ਸਕਦੀਆਂ ਨੇ, ਖਾਸ ਕਰ ਪੁਆਧ ਖੇਤਰ, ਚੰਡੀਗੜ੍ਹ, ਮੋਹਾਲੀ ਤੇ ਰੋਪੜ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਤੇ ਕਪੂਰਥਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਹਲੇ ਹਲਕੀ ਕਿਣਮਿਣ ਜਿਹੜੀ ਆ ਸ਼ਾਮ ਤੱਕ ਜਾਰੀ ਰਹਿ ਸਕਦੀ ਹੈ। ਇਸ ਤੋਂ ਬਾਅਦ ਸਿਸਟਮ ਨੇ ਅੱਗੇ ਇਹਨਾਂ ਇਲਾਕਿਆਂ ਤੋਂ ਵੀ ਅੱਗੇ ਕੂਚ ਕਰ ਜਾਣਾ ਪਹਾੜਾਂ ਵੱਲ ਨੂੰ। ਦੂਜੇ ਪਾਸੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ ਇਸ ਵੇਲੇ ਕੁਝ ਖੇਤਰਾਂ ਦੇ ਵਿੱਚ ਜਿੱਥੋਂ ਸਿਸਟਮ ਅੱਗੇ ਲੰਘ ਚੁੱਕਿਆ, ਉਹਨਾਂ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਜ਼ਮੀਨੀ ਲੈਵਲ ਤੇ ਬਣੀ ਹੋਈ ਆ, ਖਾਸ ਕਰ ਪਾਕਿਸਤਾਨ ਦੇ ਲਹਿੰਦੇ ਵੱਲ ਦੇ ਖੇਤਰਾਂ ਦੇ ਵਿੱਚ ਔਰ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਧੁੰਦ ਇਸ ਵੇਲੇ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ ਤੇ ਕੁਝ ਖੇਤਰਾਂ ਦੇ ਵਿੱਚ ਧੁੱਪ ਵੀ ਲੱਗ ਰਹੀ ਹੈ। ਵਿੱਚ ਵਿੱਚ ਇੱਕ ਦੋ ਤਹਿਸੀਲਾਂ ਐਸੀਆਂ ਨੇ ਜਿੱਥੇ ਧੁੱਪ ਇਸ ਵੇਲੇ ਚੜ੍ਹੀ ਹੋਈ ਹੈ। ਸਿਸਟਮ ਨੇ ਅੱਜ ਸ਼ਾਮ ਤੱਕ ਲੰਘ ਜਾਣਾ ਅੱਗੇ, ਪਹਾੜਾਂ ਵੱਲ ਨੂੰ ਕੂਚ ਕਰ ਜਾਣਾ ਜੀ। ਕੱਲ੍ਹ ਦੀ ਜੇਕਰ ਗੱਲ ਕਰੀਏ 13 ਜਨਵਰੀ ਦੀ, 13 ਜਨਵਰੀ ਨੂੰ ਮੌਸਮ ਧੁੰਦ ਵਾਲਾ ਰਹਿ ਸਕਦਾ। ਜ਼ਮੀਨੀ ਲੈਵਲ ਤੇ ਕਾਫੀ ਵੱਡੇ ਏਰੀਆ ਦੇ ਵਿੱਚ ਧੁੰਦ ਜਿਹੜੀ ਆ ਉਹ ਪੈ ਸਕਦੀ ਹੈ। ਧੁੰਦ ਦੇ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ, ਔਰੇਂਜ ਅਲਰਟ 13 ਤੇ 14 ਤਰੀਕ ਨੂੰ। ਹਾਲਾਂਕਿ ਮੀਂਹ ਵਾਲੇ ਪੱਖ ਤੋਂ ਰਾਹਤ ਰਹੇਗੀ, ਮੀਂਹ ਦੇ ਕੋਈ ਆਸਾਰ ਨਹੀਂ ਹੈ ਕੱਲ੍ਹ ਲੋਹੜੀ ਨੂੰ ਤੇ ਧੁੰਦ ਜ਼ਰੂਰ ਬਣ ਸਕਦੀ ਹੈ ਜੀ। ਇਸ ਤੋਂ ਇਲਾਵਾ ਸਿਸਟਮ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਲਵਾਏਗਾ। ਜਿਹੜੇ ਆਪਣੇ ਪਹਾੜਾਂ ਦੇ ਉੱਪਰਲੇ ਖੇਤਰ ਆ ਉੱਤਰਾਖੰਡ, ਹਿਮਾਚਲ ਦੇ, ਉੱਥੇ ਬਰਫ਼ਬਾਰੀ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੀ ਹੋ ਸਕਦੀ ਹੈ ਤੇ ਜਿਹੜੇ ਹੇਠਲੇ ਇਲਾਕੇ ਨੇ ਉੱਥੇ ਮੀਂਹ ਜਿਹੜੇ ਆ ਹਲਕੇ ਤੋਂ ਲੈ ਕੇ ਦਰਮਿਆਨੇ ਤੌਰ ਤੇ ਦਰਜ ਹੋ ਸਕਦੇ ਨੇ। ਜਿਵੇਂ ਕਿ ਅਸੀਂ ਤੁਹਾਨੂੰ ਕਿਹਾ ਸੀਗਾ ਜੀ ਕਿ ਹਲਕੀ ਗੜੇਮਾਰੀ ਵੀ ਇਹ ਸਿਸਟਮ ਦੇ ਸਕਦਾ ਕੁਝ ਖੇਤਰਾਂ ਦੇ ਵਿੱਚ, ਤੇ ਬੀਤੀ ਰਾਤ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਤੇ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ, ਨਾਗੌਰ ਵੱਲ ਦੇ ਇਲਾਕਿਆਂ ਦੇ ਵਿੱਚ ਹਲਕੀ ਗੜੇਮਾਰੀ ਜਿਹੜੀ ਆ ਵੇਖਣ ਨੂੰ ਮਿਲੀ ਹੈ ਪਿਛਲੇ 24 ਘੰਟਿਆਂ ਦੇ ਦਰਮਿਆਨ। ਸੋ ਇਹ ਸਿਸਟਮ ਸਮਾਪਤ ਹੈ ਜੀ ਅੱਜ, ਤੇ ਇਸ ਤੋਂ ਅਗਲਾ ਜਿਹੜਾ ਸਿਸਟਮ ਆਏਗਾ ਉਹ ਇੱਕ ਹਲਕਾ ਸਿਸਟਮ ਹੈ, 16 17 ਦੇ ਲਾਗੇ ਜਾਂ ਫਿਰ ਕਹਿ ਲਈਏ ਅੱਗੇ ਪਿੱਛੇ ਹੋ ਸਕਦਾ, 17 18 ਦੇ ਵਿੱਚ ਆਏਗਾ ਤੇ ਉਹਦੇ ਵਿੱਚ ਵੀ ਹਲਕੇ ਛਰਾਟੇ ਦੇ ਆਸਾਰ ਰਹਿਣਗੇ। ਫਿਲਹਾਲ ਮੌਕੇ ਤੇ ਅਪਡੇਟ ਤੁਹਾਨੂੰ ਦਿਆਂਗੇ, ਇਜਾਜ਼ਤ ਦਿਓ, ਧੰਨਵਾਦ।